ਅਹਿਮ ਤੇ ਵੱਡੀ ਖਬਰ ਰਾਜਵੀਰ ਜਵੰਦਾ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਰਾਜਵੀਰ ਜਵੰਦਾ ਹਾਲਾਂਕਿ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕੇ ਨੇ, ਪਰ ਜਿਸ ਥਾਂ ਦੇ ਉੱਤੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਅਵਾਰਾ ਪਸ਼ੂ ਜੋ ਉਹਨਾਂ ਦੀ ਬਾਈਕ ਦੇ ਅੱਗੇ ਆ ਜਾਂਦੇ ਨੇ, ਤਾਂ ਇਹ ਮੁੱਦਾ ਹੁਣ ਕਾਫੀ ਉੱਭਰ ਰਿਹਾ, ਕਿਉਂਕਿ ਅਸੀਂ ਜਦੋਂ ਕੋਈ ਵੀ ਚੀਜ਼ ਲੈਂਦੇ ਆ, ਬਾਈਕ ਲੈਂਦੇ ਆ, ਗੱਡੀ ਲੈਂਦੇ ਆ, ਤਾਂ ਉਸ ਦਾ ਅਸੀਂ ਟੈਕਸ ਦਿੰਦੇ ਆ, ਅਸੀਂ ਰੋਡ ਟੈਕਸ ਵੀ ਦਿੰਦੇ ਆ, ਅਸੀਂ ਗਊ ਸੈਸ ਵੀ ਦਿੰਦੇ ਆ। ਤਾਂ ਫਿਰ ਉਸ ਦੇ ਬਾਵਜੂਦ ਇਹ ਅਵਾਰਾ ਗਊਆਂ, ਅਵਾਰਾ ਪਸ਼ੂ ਜਿਹੜੇ ਸੜਕਾਂ ਦੇ ਉੱਤੇ ਕਿਉਂ ਘੁੰਮਦੇ ਹੋਏ ਨਜ਼ਰ ਆਉਂਦੇ ਨੇ? ਇੱਕ ਫਿਲਮ ਮੇਕਰ ਤਾਂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਇਆ ਸੀ, ਉਹਨਾਂ ਦੇ ਵੱਲੋਂ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਵੀ ਕਹਿ ਦਿੱਤਾ ਸੀ ਕਿ ਜਿਹੜੇ ਆਪਣੀ ਮਾਂ ਕਹਿੰਦੇ ਨੇ ਉਹ ਆਪਣੇ ਘਰੇ ਰੱਖਣ ਇਸ ਨੂੰ। ਤਾਂ ਹੁਣ ਇਹ ਰਾਜਵੀਰ ਜਵੰਦਾ ਦਾ ਜੋ ਐਕਸੀਡੈਂਟ ਹੋਇਆ ਸੀ ਹਿਮਾਚਲ ਦੇ ਬੱਦੀ ਦੇ ਵਿੱਚ, ਇਹ ਮਾਮਲਾ ਹਿਮਾਚਲ ਦੇ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ। ਇੱਕ ਸਮਾਜ ਸੇਵੀ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਸੀ ਅਵਾਰਾ ਪਸ਼ੂਆਂ ਨੂੰ ਲੈ ਕੇ, ਤਾਂ ਉਸ ਮਾਮਲੇ ਦੀ ਅੱਜ ਸੁਣਵਾਈ ਵੀ ਆ। ਹਿਮਾਚਲ ਦੇ ਹਾਈ ਕੋਰਟ ਦੇ ਵਿੱਚ ਅੱਜ ਇਸ ਮਾਮਲੇ ਦੀ ਸੁਣਵਾਈ ਆ। ਸੁਣਵਾਈ ਤੋਂ ਬਾਅਦ ਕੀ ਕੁਝ ਫੈਸਲਾ ਆਉਂਦਾ, ਸਵਾਲ ਵੱਡੇ ਜ਼ਰੂਰ ਨੇ, ਕਿਉਂਕਿ ਕਿੰਨੀਆਂ ਹੀ ਜਾਨਾਂ ਇਸ ਸੜਕ ਹਾਦਸੇ ਦੇ ਵਿੱਚ ਇਸ ਤਰੀਕੇ ਦੇ ਨਾਲ ਚਲੇ ਜਾਂਦੀਆਂ ਨੇ, ਜਦੋਂ ਕੋਈ ਅਵਾਰਾ ਪਸ਼ੂ ਉਹਨਾਂ ਦੀ ਗੱਡੀ ਦੇ ਅੱਗੇ ਆ ਜਾਂਦਾ, ਅਵਾਰਾ ਪਸ਼ੂ ਉਹਨਾਂ ਦੀ ਬਾਈਕ ਦੇ ਅੱਗੇ ਆ ਜਾਂਦਾ, ਤਾਂ ਫਿਰ
ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ। ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਤਾਂ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੁੱਕ ਡਿੱਗ ਰਿਹਾ, ਸੌਰੀ। ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ, ਡੀਸੀ ਆਫਿਸ 'ਚ ਵਾੜੋ, ਐਸਡੀਐਮ ਆਫਿਸ 'ਚ ਵਾੜੋ, ਪੁਲਿਸ ਵਾਲੇ ਆਉਂਦੇ ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਨਾ ਕਾਓ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਲਿਜਾ ਕੇ। ਬਿਲਕੁਲ ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ। ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਤਾਂ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੁੱਕ ਡਿੱਗ ਰਿਹਾ, ਸੌਰੀ। ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ। ਡੀਸੀ ਆਫਿਸ 'ਚ ਵਾੜੋ, ਐਸਡੀਐਮ ਆਫਿਸ 'ਚ ਵਾੜੋ, ਪੁਲਿਸ ਵਾਲੇ ਆਉਂਦੇ, ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ। ਤੁਹਾਡੀ ਮਾਂ ਹੈ ਜਿਹੜੀ, ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਨਾ ਕਾਓ ਮਾਂ ਹੈ ਸਾਡੀ। ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਲਿਜਾ ਕੇ। ਬਿਲਕੁਲ ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਫਿਰ ਸਵਾਲ ਇਹੀ ਹੈ ਕਿ ਗਊ ਸੈਸ ਤਾਂ ਲਿਆ ਜਾਂਦਾ, ਪਰ ਫਿਰ ਇਹਨਾਂ ਨੂੰ ਸ਼ੈਲਟਰ ਹਾਊਸ ਜਿਹੜੇ ਬਣਾਏ ਹੁੰਦੇ ਨੇ, ਗਊਸ਼ਾਲਾ ਬਣਾਈਆਂ ਹੁੰਦੇ ਨੇ, ਉਹਨਾਂ ਦੇ ਵਿੱਚ ਕਿਉਂ ਨਹੀਂ ਰੱਖਿਆ ਜਾਂਦਾ? ਕੋਈ ਅਜਿਹਾ ਸਿਸਟਮ ਕਿਉਂ ਨਹੀਂ ਹੈ ਕਿ ਜਿੱਥੇ ਕੋਈ ਅਵਾਰਾ ਪਸ਼ੂ ਫਿਰਦਾ ਦਿਖਦਾ, ਉਸ ਨੂੰ ਚੱਕ ਕੇ ਨਾਲ ਦੀ ਨਾਲ ਜਾ ਕੇ ਸ਼ੈਲਟਰ ਹਾਊਸ ਦੇ ਵਿੱਚ ਰੱਖ ਦਿੱਤਾ ਜਾਵੇ? ਇਸ ਤਰੀਕੇ ਨਾਲ ਟੀਮਾਂ ਕਿਉਂ ਨਹੀਂ ਬਣਾਈਆਂ ਜਾਂਦੀਆਂ? ਇਸ ਤਰੀਕੇ ਨਾਲ ਪ੍ਰਸ਼ਾਸਨ ਕਿਉਂ ਨਹੀਂ ਇਸ ਮੁੱਦੇ ਨੂੰ ਸੰਜੀਦਗੀ ਦੇ ਨਾਲ ਲੈਂਦਾ? ਕਿਉਂਕਿ ਇੱਕ ਮਾਂ ਦਾ ਪੁੱਤ ਜੋ ਗਿਆ, ਰਾਜਵੀਰ ਜਵੰਦਾ, ਅਵਾਰਾ ਪਸ਼ੂਆਂ ਕਰਕੇ ਚਲੇ ਗਿਆ ਇਸ ਦੁਨੀਆ ਦੇ ਵਿੱਚੋਂ। ਹਰ ਕਿਸੇ ਦੀ ਅੱਖ ਨਮ ਹੋਈ ਹੈ, ਹਰ ਕੋਈ ਧੁਰ ਅੰਦਰ ਤੱਕ ਝੰਜੋੜਿਆ ਗਿਆ ਕਿ ਇੱਕ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਰਕੇ ਅੱਜ ਇੰਨਾ ਵੱਡਾ ਜਿਹੜਾ ਗਾਇਕ, ਇੰਨੀ ਵੱਡੀ ਫਨਕਾਰ ਇਸ ਦੁਨੀਆ ਤੋਂ ਜਿਹੜੀ ਚਲੇ ਗਈ ਆ, ਸਿਰਫ ਇਸ ਕਰਕੇ ਕਿ ਉਹ ਬਾਈਕ ਰਾਈਡਿੰਗ ਕਰ ਰਹੇ ਸੀ, ਇੱਕ ਸ਼ੌਂਕ ਸੀ ਉਹਨਾਂ ਨੂੰ ਬਾਈਕ ਰਾਈਡਿੰਗ ਦਾ, ਪਰ ਅਵਾਰਾ ਪਸ਼ੂਆਂ ਨੇ ਉਸ ਦੀ ਜ਼ਿੰਦਗੀ ਲੈ ਲਈ। ਤਾਂ ਵਾਕਈ ਹੀ ਇਸ ਮਾਮਲੇ ਦੇ ਉੱਤੇ ਆਵਾਜ਼ ਚੁੱਕਣੀ ਜ਼ਰੂਰ ਬਣਦੀ ਆ। ਹਾਲਾਂਕਿ ਹੁੰਦਾ ਕੀ ਆ, ਜਦੋਂ ਕੋਈ ਅਜਿਹਾ ਹਾਦਸਾ ਹੋ ਜਾਂਦਾ ਜਿਵੇਂ ਕਿ ਰਾਜਵੀਰ ਜਵੰਦਾ ਦੇ ਨਾਲ ਵਾਪਰਿਆ, ਥੋੜੇ ਦਿਨ ਸਾਰੇ ਬੋਲਦੇ ਨੇ, ਸਮਾਜ ਸੇਵੀ ਹੋਣ ਭਾਵੇਂ ਕਿ ਕਲਾਕਾਰ ਹੋਣ, ਮੁੱਦਾ ਜ਼ਰੂਰ ਚੱਕਣ ਦੀ ਗੱਲ ਕਰਦੇ ਨੇ, ਪਰ ਹੌਲੀ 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 ਇਹ ਮੁੱਦਾ ਫਿਰ ਠੰਡੇ ਬਸਤੇ ਪੈ ਜਾਂਦਾ। ਫਿਰ ਕੋਈ ਹਾਦਸਾ ਹੁੰਦਾ, ਫਿਰ ਇਹ ਮੁੱਦਾ ਚੱਕਿਆ ਜਾਂਦਾ, ਫਿਰ ਹੌਲੀ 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 ਠੰਡੇ ਬਸਤੇ ਪੈ ਜਾਂਦਾ। ਇਸ ਮੁੱਦੇ ਨੂੰ ਚੱਕਣਾ ਵੀ ਚਾਹੀਦਾ ਤੇ ਇਸ ਮੁੱਦੇ ਨੂੰ ਚੱਕ ਕੇ ਇਸ ਦਾ ਹੱਲ ਕੱਢਣ ਦੀ ਜ਼ਰੂਰਤ ਆ, ਤਾਂ ਜੋ ਕਿਸੇ ਹੋਰ ਮਾਂ ਦਾ ਪੁੱਤ ਨਾ ਇਸੇ ਤਰੀਕੇ ਨਾਲ ਜਾਵੇ, ਕਿਸੇ ਬੱਚਿਆਂ ਦਾ ਪਿਓ ਨਾ ਜਾਵੇ, ਕਿਸੇ ਬੱਚਿਆਂ ਦੀ ਮਾਂ ਨਾ ਜਾਵੇ, ਇਸ ਤਰੀਕੇ ਨਾਲ ਕਿਸੇ ਦਾ ਪਰਿਵਾਰਕ ਮੈਂਬਰ ਉਹਨਾਂ ਤੋਂ ਅੱਖੋਂ ਓਹਲੇ ਨਾ ਹੋਵੇ ਅਵਾਰਾ ਪਸ਼ੂਆਂ ਦੇ ਕਰਕੇ। ਤਾਂ ਮੁੱਦਾ ਬਹੁਤ ਗੰਭੀਰ ਹੈ, ਇਸ ਮੁੱਦੇ ਨੂੰ।